ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਜਿਵੇਂ ਕਿ ਆਪਾਂ ਜਾਣਦੇ ਹਾਂ ਪਿਛਲੇ ਕਾਫੀ ਦਿਨਾਂ ਤੋਂ ਜੋ ਹੜਤਾਲ ਹੈ, ਚਾਹੇ ਉਹ ਆੜ੍ਹਤੀਆਂ ਦੀ ਹੜਤਾਲ ਹੈ, ਸ਼ੈਲਰ ਮਾਲਕਾਂ ਦੀ ਹੜਤਾਲ ਹੈ, ਚਾਹੇ ਉਹ ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ ਜੋ ਵਿਸ਼ਾ ਬਣਿਆ ਹੋਇਆ ਹੈ, ਜਿਹਨੂੰ ਕਾਫੀ ਵਧਾ ਚੜ੍ਹਾ ਕੇ ਸੋਸ਼ਲ ਮੀਡੀਆ 'ਤੇ ਵੀ ਵਿਖਾਇਆ ਜਾ ਰਿਹਾ ਤੇ ਮੇਨ ਮੀਡੀਆ ਹਾਊਸ ਵੀ ਇਹਨੂੰ ਕਾਫੀ ਹਾਈਲਾਈਟ ਕਰ ਰਹੇ ਨੇ। ਪਰ ਜੋ ਇਹਦੇ ਸਭ ਨਾਲ ਖਬਰਾਂ ਦੇਖ ਦੇਖ ਕੇ ਕਿਸਾਨ ਕਾਫੀ ਚਿੰਤਾ ਦੇ ਵਿੱਚ ਹੈ ਵੀ ਮੇਰਾ ਜੋ ਝੋਨਾ ਅੱਗੇ ਪਤਾ ਨਹੀਂ ਕੀ ਹੋਣਾ, ਝੋਨਾ ਵਿਕੇਗਾ ਵੀ ਨਹੀਂ ਜਾਂ ਜੋ ਸਰਕਾਰੀ ਰੇਟ ਮਿਲੇਗਾ। ਬਾਸਮਤੀ ਦੇ ਰੇਟ ਨੂੰ ਲੈ ਕੇ ਕਾਫੀ ਚਿੰਤਾ ਜੋ ਕਿਸਾਨਾਂ ਵਿੱਚ ਬਣੀ ਹੋਈ ਹੈ। ਸੋ ਕਿਸਾਨ ਵੀਰੋ, ਇਸ ਸਭ ਨੂੰ ਦੇਖ ਕੇ ਜੋ ਘਬਰਾਉਣ ਦੀ ਲੋੜ ਨਹੀਂ ਹੈ। ਜੋ ਹਰ ਸਾਲ ਹੀ ਇੱਦਾਂ ਹੁੰਦਾ ਆ, ਚਾਹੇ ਉਹ ਆੜ੍ਹਤੀ ਹੋਣ, ਸ਼ੈਲਰ ਵਾਲੇ ਹੋਣ, ਇਹਨਾਂ ਦਿਨਾਂ ਦੇ ਵਿੱਚ ਆ ਕੇ ਉਹਨਾਂ ਦੀ ਹੜਤਾਲ ਹੁੰਦੀ ਹੈ। ਦਸ ਪੰਦਰਾਂ ਦਿਨ ਰੇੜਕਾ ਪੈਂਦਾ, ਉਸ ਤੋਂ ਬਾਅਦ ਫਿਰ ਜੋ ਪੂਰੀ ਵਿਵਸਥਾ ਜੋ ਲੀਹ 'ਤੇ ਆ ਜਾਂਦੀ ਹੈ। ਝੋਨੇ ਦੀ ਸਰਕਾਰੀ ਖਰੀਦ ਵੀ ਹੁੰਦੀ ਹੈ, ਪ੍ਰਾਈਵੇਟ ਖਰੀਦ ਵੀ ਹੁੰਦੀ ਹੈ। ਜੋ ਇਹ ਇੱਕ ਤਰੀਕਾ ਹੈ ਹੜਤਾਲ ਦਾ, ਜੋ ਆੜ੍ਹਤੀਏ ਨੇ, ਸ਼ੈਲਰ ਮਾਲਕ ਨੇ ਆਪਦਾ ਦਬਾਅ ਪਾ ਕੇ ਸਰਕਾਰ ਤੋਂ ਜੋ ਆਪਦੀਆਂ ਮੰਗਾਂ ਮਨਵਾਉਣ ਦਾ। ਕੁਛ ਕੁ ਮੰਗਾਂ ਸਰਕਾਰ ਮੰਨ ਲੈਂਦੀ ਹੈ, ਕੁਛ ਕੁ ਤੇ ਆੜ੍ਹਤੀਆਂ ਨੂੰ ਸੰਤੁਸ਼ਟੀ ਜਾਂ ਸ਼ੈਲਰ ਮਾਲਕਾਂ ਨੂੰ ਸੰਤੁਸ਼ਟੀ ਕਰਨੀ ਪੈਂਦੀ ਹੈ। ਸੋ ਇੱਦਾਂ ਹੀ ਹਰ ਸਾਲ ਹੁੰਦਾ ਆ। ਬਾਕੀ ਇਹਦੇ ਵਿੱਚ ਘਬਰਾਉਣ ਦੀ ਕੋਈ ਲੋੜ ਨਹੀਂ। ਜੋ ਲੋੜ ਸਾਰਿਆਂ ਨੂੰ ਹੀ ਹੈ, ਸ਼ੈਲਰ ਮਾਲਕਾਂ ਨੂੰ ਵੀ ਚਾਵਲ ਦੀ ਲੋੜ ਹੈ ਜਾਂ ਝੋਨੇ ਦੀ ਲੋੜ ਹੈ, ਫਿਰ ਹੀ ਉਸ ਤੋਂ ਬਾਅਦ ਚਾਵਲ ਨਿਕਲਣਗੇ, ਅਤੇ ਆੜ੍ਹਤੀਆਂ ਨੂੰ ਵੀ ਜ਼ਿਮੀਂਦਾਰ ਦੀ ਲੋੜ ਹੈ। ਜੇ ਉਹ ਜ਼ਿਮੀਂਦਾਰ ਆੜ੍ਹਤੀਆਂ ਤੋਂ ਟੁੱਟ ਗਏ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਦਾ ਵੀ ਕੋਈ ਵਜੂਦ ਨਹੀਂ ਰਹਿਣਾ। ਅਤੇ ਮਾਰਕੀਟ ਦੇ ਵਿੱਚ ਜੋ ਮੌਕੇ 'ਤੇ ਡਿਮਾਂਡ ਹੈ ਕਾਫੀ ਜ਼ਿਆਦਾ, ਚਾਹੇ ਉਹ ਬਾਸਮਤੀ ਹੋਵੇ, ਗੈਰ ਬਾਸਮਤੀ ਹੋਵੇ, ਡਿਮਾਂਡ ਕਾਫੀ ਹੈ। ਬਾਹਰਲੇ ਦੇਸ਼ਾਂ ਤੋਂ ਵੀ ਡਿਮਾਂਡ ਆ ਰਹੀ ਹੈ, ਐਕਸਪੋਰਟ ਵੀ ਖੋਲ੍ਹ ਦਿੱਤਾ ਗਿਆ ਅਤੇ ਹਰ ਇੱਕ ਦੇਸ਼ ਨੂੰ, ਚਾਹੇ ਉਹ ਚੀਨ ਹੋਵੇ, ਬੰਗਲਾਦੇਸ਼ ਹੋਵੇ, ਥਾਈਲੈਂਡ ਹੋਵੇ, ਉਹਦੇ ਵਿੱਚ ਚਾਹੇ ਟੋਟੇ ਵਾਲਾ ਚੌਲ ਹੋਵੇ, ਸੇਲਾ ਚੌਲ ਹੋਵੇ, ਬਾਸਮਤੀ ਹੋਵੇ, ਗੈਰ ਬਾਸਮਤੀ ਹੋਵੇ, ਹਰ ਇੱਕ ਦੇਸ਼ ਨੂੰ ਇਹਦੀ ਕਾਫੀ ਲੋੜ ਹੈ। ਸੋ ਰੇਟ ਵੱਲੋਂ ਘਬਰਾਉਣ ਦੀ ਲੋੜ ਨਹੀਂ ਅਤੇ ਇੱਕ ਘਬਰਾ ਕੇ ਜੋ ਛੇਤੀ ਛੇਤੀ 'ਚ, ਕਾਹਲੀ ਕਾਹਲੀ 'ਚ ਜੋ ਗੈਰ ਬਾਸਮਤੀ ਝੋਨਾ ਵੀ ਹੈ, ਮੋਟਾ ਝੋਨਾ, ਉਹਨੂੰ ਐਮ ਐਸ ਪੀ ਤੋਂ ਥੱਲੇ ਵੇਚਣ ਦੀ ਲੋੜ ਨਹੀਂ। ਜੋ ਰੇਟ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਆਏਗਾ। ਇਹ ਵੀ ਹੋ ਸਕਦਾ ਜੋ ਗੈਰ ਬਾਸਮਤੀ ਦਾ ਜੋ ਰੇਟ ਹੈ, ਪਲਾਈ ਪ੍ਰਾਈਵੇਟ ਪਲੇਅਰ ਜੋ ਨੇ ਉਹ ਤੁਹਾਨੂੰ ਸਰਕਾਰੀ ਰੇਟ ਐਮ ਐਸ ਪੀ ਤੇਈ ਸੌ ਵੀਹ ਤੋਂ ਉੱਪਰ ਰੇਟ ਵੀ ਦੇ ਦੇਣ, ਕਿਉਂਕਿ ਜੋ ਮੌਕੇ 'ਤੇ ਡਿਮਾਂਡ ਕਾਫੀ ਜ਼ਿਆਦਾ ਹੈ ਅਤੇ ਐਕਸਪੋਰਟ ਵੀ ਖੁੱਲ੍ਹੇ ਨੇ, ਕੋਈ ਬੈਰੀਅਰ ਨਹੀਂ ਗਾ ਅਤੇ ਇਹਦੇ ਵਿੱਚ ਕੋਈ ਵੀ ਘਬਰਾਉਣ ਵਾਲੀ ਲੋੜ ਨਹੀਂ। ਅਤੇ ਬਾਸਮਤੀ ਦੇ ਰੇਟ ਵੀ ਜੋ ਚਾਰ ਹਜ਼ਾਰ ਤੱਕ, ਹਾਂ ਜੋ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਵਾਲੇ ਨਜ਼ਾਰੇ ਤਾਂ ਆਪਾਂ ਨੂੰ ਨਹੀਂ ਲੱਭਣੇ, ਪਰ ਜੋ ਚਾਰ ਹਜ਼ਾਰ ਦੇ ਘਰਾਂ ਦੇ ਵਿੱਚ ਰੇਟ ਜ਼ਰੂਰ ਜੋ ਬਾਸਮਤੀ ਦਾ ਰਹੇਗਾ। ਸੋ ਕਿਸਾਨ ਵੀਰ ਟੈਨਸ਼ਨ ਨਾ ਲੈਣ। ਹਾਲਾਂਕਿ ਜੋ ਕਿਤੇ ਅਗੇਤੀਆਂ ਕਿਸਮਾਂ ਨੇ, ਉਹਦੇ ਵਿੱਚ ਜੋ ਹੜਤਾਲ ਕਰਕੇ ਕਿਸਾਨਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਪਰ ਇਹ ਹੜਤਾਲ ਵੀ ਛੇਤੀ ਖੁੱਲ੍ਹ ਜਾਣੀ ਹੈ। ਜੋ ਸ਼ੈਲਰ ਵਾਲਿਆਂ ਦਾ ਰੁੱਖ ਅੱਗੇ ਨਾਲੋਂ ਨਰਮ ਹੋ ਗਿਆ, ਜਾਂ ਕੱਲ੍ਹ ਹੀ ਬਿਆਨ ਸੁਣ ਰਿਹਾ ਸੀ ਸ਼ੈਲਰ ਐਸੋਸੀਏਸ਼ਨ ਦੇ, ਤਾਂ ਉਹ ਪਹਿਲੇ ਨਾਲੋਂ ਜੋ ਨਰਮ ਹੁੰਦੇ ਨਜ਼ਰ ਆ ਰਹੇ ਨੇ। ਆੜ੍ਹਤੀਆਂ ਦੀ ਹੜਤਾਲ ਵੀ ਜ਼ਿਆਦਾ ਲੰਮੀ ਚੱਲਣ ਵਾਲੀ ਨਹੀਂ, ਅਗਲੇ ਹਫਤੇ ਜੋ ਹੜਤਾਲ ਖੁੱਲ੍ਹਣ ਦੇ ਅਸਾਰ ਲੱਗ ਰਹੇ ਨੇ। ਸੋ ਜੋ ਦੋ ਚਾਰ ਦਿਨ ਕਿਸਾਨ ਆਪਦਾ ਜੋ ਆਰਾਮ ਨਾਲ ਟਪਾ ਲੈਣ, ਇਸ ਤੋਂ ਬਾਅਦ ਜੋ ਸਰਕਾਰੀ ਖਰੀਦ ਵੀ ਹੋਏਗੀ, ਚੰਗੇ ਰੇਟ ਵੀ ਕਿਸਾਨਾਂ ਨੂੰ ਮਿਲਣਗੇ ਅਤੇ ਅੱਗੇ ਉਹਨਾਂ ਨੂੰ ਜੋ ਸੌਦੇ ਨੇ ਉਹ ਵੀ ਹੋ ਜਾਣਗੇ। ਜੋ ਬਾਹਰ ਸੌਦੇ ਨੇ ਉਹਨਾਂ 'ਚ ਥੋੜ੍ਹਾ ਜਿਹਾ ਟਾਈਮ ਪ੍ਰੋਸੈਸਿੰਗ ਦਾ ਵੀਹ ਪੱਚੀ ਦਿਨ ਜੋ ਲੱਗਦੇ ਨੇ। ਐਕਸਪੋਰਟ ਮੰਨਦੇ ਹਾਂ ਸਰਕਾਰ ਨੇ, ਸੈਂਟਰ ਸਰਕਾਰ ਨੇ ਵੀ ਲੇਟ ਖੋਲ੍ਹਿਆ ਅਤੇ ਉਸ ਤੋਂ ਬਾਅਦ ਜੋ ਪੰਜਾਬ ਦਾ ਸੈਂਟਰ ਸਰਕਾਰ ਨੂੰ ਜੋ ਦਖਲ ਦੇਣਾ ਸੀ, ਸਪੇਸ ਦੀ ਜਾਣਕਾਰੀ ਦੇਣੀ ਸੀ, ਉਹ ਵੀ ਲੇਟ ਹੈ। ਇੰਡੀਆ 'ਚ ਸਾਰੇ ਕੰਮ ਲੇਟ ਹੀ ਹੁੰਦੇ ਨੇ, ਪਰ ਜੋ ਮੌਕੇ 'ਤੇ ਜੋ ਸਿਚੁਏਸ਼ਨ ਹੈ ਉਹ ਹੌਲੀ ਹੌਲੀ ਕੰਟਰੋਲ ਹੁੰਦੀ ਨਜ਼ਰ ਆ ਰਹੀ ਹੈ। ਸੋ ਸਭ ਕੁਛ ਕੰਟਰੋਲ 'ਚ ਆਏਗਾ, ਕਿਸਾਨ ਵੀਰ ਘਬਰਾਉਣ ਨਾ। ਸੋ ਇਸ ਦੇ ਨਾਲ ਹੁਣ ਆਪਾਂ ਜੋ ਮੌਕੇ 'ਚ ਮੰਡੀ ਰੇਟ ਚੱਲ ਰਹੇ ਨੇ ਉਹਦੇ 'ਤੇ ਵੀ ਚਰਚਾ ਕਰਦੇ ਹਾਂ। ਸੋ ਸਭ ਤੋਂ ਪਹਿਲੇ ਗੱਲ ਕਰੀਏ ਟੋਹਾਣਾ ਮੰਡੀ ਦੀ, ਇੱਥੇ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਪੈਂਤੀ ਰੁਪਏ ਪ੍ਰਤੀ ਕੁਆਂਟਲ ਵਿਕਿਆ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਅਠਾਈ ਸੌ ਪਚੱਤਰ ਰੁਪਏ। ਨਰੇਲਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਇਕੱਤੀ ਸੌ ਸਤਾਈ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਪਚੱਤਰ ਰੁਪਏ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਪੱਚੀ ਸੌ ਪੰਜਾਹ ਰੁਪਏ। ਤਰਾਵੜੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਰੁਪਏ। ਉਸ ਤੋਂ ਬਾਅਦ ਗੱਲ ਕਰੀਏ ਖੈਰ ਮੰਡੀ ਦੀ, ਪੰਦਰਾਂ ਸੌ ਨੌ ਹੱਥ ਵਾਲਾ ਉਨੱਤੀ ਸੌ ਬਵੰਜਾ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਇਕਹੱਤਰ ਰੁਪਏ। ਕੈਥਲ ਮੰਡੀ ਪੰਦਰਾਂ ਸੌ ਨੌ ਜੋ ਹੈ ਕੰਬਾਈਨ ਵਾਲਾ ਉਨੱਤੀ ਸੌ ਰੁਪਏ। ਕੋਸੀ ਕਲਾਂ ਮੰਡੀ ਪੰਦਰਾਂ ਸੌ ਨੌ ਛੱਬੀ ਸੌ ਇਕਾਹਠ ਰੁਪਏ। ਮਿਲਕ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਸਰਸਾ ਮੰਡੀ ਦੀ, ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਅੱਸੀ ਰੁਪਏ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਸਤਾਈ ਸੌ ਗਿਆਰਾਂ ਰੁਪਏ, ਸੋਲਾਂ ਬਾਨਵੇਂ ਲਗਭਗ ਅਠਾਈ ਸੌ ਰੁਪਏ। ਰਾਣੀਆਂ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪੱਚੀ ਰੁਪਏ। ਸਵਾ ਲੱਖਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਅਠੱਤੀ ਰੁਪਏ। ਭੇਵਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਇਕਿਆਸੀ ਰੁਪਏ। ਕਰਨਾਲ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ। ਰਤੀਆ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਅਠਾਰਾਂ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਪੈਂਤੀ ਰੁਪਏ। ਉਸ ਤੋਂ ਬਾਅਦ ਗੱਲ ਕਰੀਏ ਜੰਡਿਆਲਾ ਗੁਰੂ ਮੰਡੀ ਦੀ, ਪੰਦਰਾਂ ਸੌ ਨੌ ਕੰਬਾਈਨ ਵਾਲਾ ਪੱਚੀ ਸੌ ਤੋਂ ਲੈ ਕੇ ਉਨੱਤੀ ਸੌ ਚਾਲੀ ਰੁਪਏ। ਪੁੰਡਰੀ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਇਕੱਤੀ ਸੌ ਪਚਵੰਜਾ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪਚਵੰਜਾ ਰੁਪਏ, ਅਠਾਰਾਂ ਸੰਤਾਲੀ ਹੱਥ ਵਾਲਾ ਅਠਾਈ ਸੌ ਗਿਆਰਾਂ ਰੁਪਏ ਪ੍ਰਤੀ ਕੁਆਂਟਲ। ਫਤਿਹਾਬਾਦ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪੈਂਹਠ ਰੁਪਏ। ਅੰਮ੍ਰਿਤਸਰ ਸਾਹਿਬ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਬਾਨਵੇਂ ਰੁਪਏ।
ਗੜ੍ਹਮੁਕਤੇਸ਼ਵਰ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਉਨੱਤੀ ਸੌ ਇੱਕੀ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਇੱਕ ਰੁਪਏ। ਸੋਨੀਪਤ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤਿੰਨ ਹਜ਼ਾਰ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਇਕਵੰਜਾ ਰੁਪਏ। ਲਾਡਵਾ ਮੰਡੀ ਅਠਾਰਾਂ ਸੰਤਾਲੀ ਕੰਬਾਈਨ ਵਾਲਾ ਸਤਾਈ ਸੌ ਪੰਜ ਰੁਪਏ ਪ੍ਰਤੀ ਕੁਇੰਟਲ। ਕਲੈਤ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਗਿਆਰਾਂ ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਬੂੰਦੀ ਮੰਡੀ ਅਠਾਰਾਂ ਸੰਤਾਲੀ ਛੱਬੀ ਸੌ ਰੁਪਏ, ਪੰਦਰਾਂ ਸੌ ਨੌ ਅਠਾਈ ਸੌ ਸੱਤਰ ਰੁਪਏ। ਖਨੌਰੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਤੋਂ ਤਿੰਨ ਹਜ਼ਾਰ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਪੰਜ ਰੁਪਏ। ਰਦੋੜ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਦਸ ਰੁਪਏ। ਭੂਨਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਇੱਕ ਰੁਪਏ। ਉਸ ਤੋਂ ਬਾਅਦ ਤਰਨਤਾਰਨ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਸੱਤਰ ਰੁਪਏ। ਸਫੀਦੋ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਬੱਤੀ ਸੌ ਪੰਜਾਹ ਰੁਪਏ। ਉਸ ਤੋਂ ਬਾਅਦ ਬਟਾਲਾ ਮੰਡੀ ਦੀ ਗੱਲ ਕਰਦੇ ਹਾਂ, ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਤੋਂ ਤਿੰਨ ਹਜ਼ਾਰ ਦਸ ਰੁਪਏ। ਜੀਂਦ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤਿੰਨ ਹਜ਼ਾਰ ਪੰਜਾਹ ਰੁਪਏ। ਉਸ ਤੋਂ ਬਾਅਦ ਸੁਨਾਮ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤਿੰਨ ਹਜ਼ਾਰ ਪਚਵੰਜਾ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਸਮਾਣਾ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤਿੰਨ ਹਜ਼ਾਰ ਪੰਤਾਲੀ ਰੁਪਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਤੀਹ ਰੁਪਏ, ਅਠਾਰਾਂ ਸੰਤਾਲੀ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ। ਹਾਂਸੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਰੁਪਏ। ਉਚਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪਚੱਤਰ ਰੁਪਏ। ਪੀਲੂ ਖੇੜਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ, ਪੰਦਰਾਂ ਸੌ ਨੌ ਹੱਥ ਵਾਲਾ ਬੱਤੀ ਸੌ ਰੁਪਏ ਪ੍ਰਤੀ ਕੁਇੰਟਲ। ਅਤੇ ਇਸ ਦੇ ਨਾਲ ਜੋ ਅਠਾਰਾਂ ਸੰਤਾਲੀ ਹੈ, ਉਹ ਇੱਥੇ ਸਾਢੇ ਸਤਾਈ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਉਸ ਤੋਂ ਬਾਅਦ ਨਾਭਾ ਮੰਡੀ ਦੀ ਗੱਲ ਕਰਦੇ ਹਾਂ, ਇੱਥੇ ਜੋ ਪੰਦਰਾਂ ਸੌ ਨੌ ਪੱਚੀ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ ਅਤੇ ਅਠਾਰਾਂ ਸੰਤਾਲੀ ਛੱਬੀ ਸੌ ਤੋਂ ਉਨੱਤੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਸੁਪਰ ਬਵੰਜਾ ਤੇਈ ਸੌ ਤੋਂ ਲੈ ਕੇ ਪੱਚੀ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਰਿਹਾ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ। ਅਤੇ ਇਸ ਦੇ ਨਾਲ ਨਾਲ ਤੁਹਾਡੇ ਕੀ ਰਾਏ ਹੈ ਹੜਤਾਲ ਨੂੰ ਲੈ ਕੇ, ਅਰਥ ਵਿਵਸਥਾ ਨੂੰ ਲੈ ਕੇ ਅਤੇ ਝੋਨੇ ਦੇ ਅੱਗੇ ਆਉਣ ਵਾਲੇ ਦਿਨਾਂ 'ਚ ਰੇਟਾਂ ਨੂੰ ਲੈ ਕੇ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਅਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।